gurdaspur ਜ਼ਿਲ੍ਹੇ ਦੇ ਵਿੱਚ ਬਾਸਮਤੀ ਦੀ ਕਾਸ਼ਤ ਕਰਨ ਵਾਲੇ ਕਿਸਾਨਾਂ ਦੇ ਚਿਹਰੇ ਚਿੰਤਾਜਨਕ ਦਿਖਾਈ ਦੇ ਰਹੇ ਨੇ। ਜਿੱਥੇ ਹੜ੍ਹਾਂ ਦੇ ਕਾਰਨ ਲੋਕਾਂ ਦਾ ਆਮ ਜੀਵਨ ਪ੍ਰਭਾਵਿਤ ਹੋਇਆ ਹੈ, ਉੱਥੇ ਹੀ ਫਸਲਾਂ ਨੂੰ ਵੀ ਭਾਰੀ ਨੁਕਸਾਨ ਪਹੁੰਚਿਆ ਹੈ। ਖਾਸ ਕਰਕੇ ਬਾਸਮਤੀ ਝੋਨੇ ਦੀ ਫਸਲ ਤੇ। ਪੰਜਾਬ ਦੇ gurdaspur ਜ਼ਿਲ੍ਹੇ ਦੇ ਦੀਨਾਨਗਰ ਬਲਾਕ ਦੇ ਵਿੱਚ ਬਾਸਮਤੀ ਦੀ ਸਭ ਤੋਂ ਵੱਧ ਕਾਸ਼ਤ ਹੋਈ ਸੀ, ਪਰ ਇਸ ਵਾਰ ਬਾਸਮਤੀ ਦੀ ਕਾਸ਼ਤ ਕਰਨ ਵਾਲੇ ਜ਼ਮੀਨ ਮਾਲਕਾਂ ਨੂੰ ਵੀ ਵੱਡਾ ਝਟਕਾ ਲੱਗ ਰਿਹਾ ਹੈ। ਦੁਰੰਗਲਾ ਬਲਾਕ ਦੇ ਵਿੱਚ ਬਾਸਮਤੀ ਦੀ ਖੇਤੀ ਬਹੁਤ ਸਾਰੇ ਕਿਸਾਨ ਕਰਦੇ ਨੇ, ਪਰ ਇਸ ਵਾਰ ਬਾਸਮਤੀ ਦੀ ਕਾਸ਼ਤ ਕਰਨ ਵਾਲੇ ਜ਼ਮੀਨ ਮਾਲਕਾਂ ਨੇ ਪ੍ਰਤੀ ਏਕੜ ਲਗਭਗ ਪੈਂਤੀ ਹਜ਼ਾਰ ਤੋਂ ਚਾਲੀ ਹਜ਼ਾਰ ਰੁਪਏ ਤੱਕ ਖਰਚ ਕੀਤੇ ਨੇ, ਪਰ ਜਿਨ੍ਹਾਂ ਨੇ ਠੇਕੇ ਤੇ ਜ਼ਮੀਨ ਲੈ ਕੇ ਬਾਸਮਤੀ ਲਾਈ ਹੋਈ ਹੈ, ਉਹਨਾਂ ਨੂੰ ਵੀ ਦੋਹਰਾ ਝਟਕਾ ਲੱਗਿਆ, ਕਿਉਂਕਿ ਠੇਕਾ ਤਾਂ ਦੇਣਾ ਹੀ ਪਵੇਗਾ ਤੇ ਨਾਲ ਫਸਲ ਵੀ ਖਰਾਬ ਹੋ ਗਈ ਹੈ। ਦੂਜੇ ਪਾਸੇ ਫਸਲ ਖਰਾਬ ਹੋਣ ਕਰਕੇ ਝਾੜ ਘੱਟ ਨਿਕਲੇਗਾ ਤੇ ਇਸ ਦੀਆਂ ਕੀਮਤਾਂ ਵੀ ਕਾਫੀ ਵੱਧ ਸਕਦੀਆਂ ਨੇ, ਜਿਸ ਕਾਰਨ ਆਮ ਲੋਕਾਂ ਨੂੰ ਬਾਸਮਤੀ ਚੌਲ ਖਰੀਦਣ ਦੇ ਵਿੱਚ ਜ਼ਿਆਦਾ ਪੈਸਾ ਖਰਚਣਾ ਪਵੇਗਾ। ਇਸ ਮੌਕੇ ਤੇ ਕਿਸਾਨ ਜਗਤਾਰ ਪ੍ਰੀਤਮ ਸਿੰਘ, ਜਤਿੰਦਰ ਸਿੰਘ, ਜਗੀਰ ਸਿੰਘ ਅਤੇ ਰੰਜਨ ਸਿੰਘ ਨੇ ਮੰਗ ਕੀਤੀ ਹੈ ਕਿ ਸਰਕਾਰ ਸਾਡੀਆਂ ਖਰਾਬ ਹੋਈਆਂ ਫਸਲਾਂ ਦਾ ਨੁਕਸਾਨ ਸਾਨੂੰ ਦੇਵੇ ਤਾਂ ਜੋ ਅਸੀਂ ਆਉਣ ਵਾਲੀ ਅਗਲੀ ਫਸਲ ਬੀਜ ਸਕੀਏ।
ਮੇਰਾ ਨਾਮ ਜੀ ਰੇਸ਼ਮ ਸਿੰਘ ਹੈ, ਪਿੰਡ ਖੋਖਰ ਰਾਜਪੂਤਾਂ, ਜ਼ਿਲ੍ਹਾ gurdaspur. ਇਹ ਸ- ਦਿੱਕਤ ਇੱਥੇ ਇਹ ਆਈ ਹੈ ਵੀ ਜਿਹੜੇ ਲੈਵਲ ਤੇ ਤੁਸੀਂ ਖੜੇ ਹੋ, ਇੱਥੇ ਪੰਜ ਪੰਜ ਫੁੱਟ ਪਾਣੀ ਚੱਲ ਕੇ ਗਿਆ ਤੇ ਹੁਣ ਝੋਨਾ ਨੰਗਾ ਹੋਇਆ, ਮੁਸ਼ਕ ਮਾਰਨ ਡਿਆ। ਜਿਹੜੀ ਪਰਮਲ ਸੀ ਉਹ ਫੋਕਟ ਹੋ ਗਈ ਆ ਤੇ ਗਿਆਰਾਂ ਇੱਕੀ ਤੇ ਭਰਾਲ ਹੋ ਗਈ ਬਿਲਕੁਲ ਜੀ। ਪੰਜ ਸੱਤ ਸੌ ਏਕੜ ਇੱਥੇ ਫਸਲ ਆ ਇਹਦੀ ਗਿਆਰਾਂ ਇੱਕੀ ਦੀ ਸਾਡੇ ਪਿੰਡ ਦੀ, ਬਾਕੀ ਪੂਰਾ ਇਲਾਕਾ ਵੀ ਪੂਰਾ ਹੜ੍ਹ ਪ੍ਰਭਾਵਿਤ ਹੋ ਗਿਆ। ਲਾਗੇ ਨਵੋਦਿਆ ਸਕੂਲ ਆ ਜਿਹੜਾ ਤੁਸੀਂ ਵੇਖਣ ਡਏ ਹੋ, ਇਹ ਵੀ ਮੰਨ ਲਓ ਪੂਰੀ ਮਾਰ ਹੇਠ ਰਿਹਾ ਹੜ੍ਹ ਦੇ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਟੋਟਲੀ ਨੁਕਸਾਨ ਹੀ ਹੈ ਜੀ, ਟੋਟਲੀ ਡੈਮੇਜ ਆ। ਮੰਨ ਲਓ ਵੀ ਕੋਈ ਇੱਥੇ ਪਰਾਲੀ ਤੋਂ ਇਲਾਵਾ ਕੁਝ ਨਹੀਂ ਇਹ 'ਚ।
ਤੇ ਕਿੰਨਾ ਖਰਚਾ ਪੈਂਦਾ ਕਿੱਲੇ ਦਾ?
ਫਸਲ 'ਚ ਖਰਚਾ ਜੀ ਇਹ 'ਚ ਆ ਹੀ ਜਾਂਦਾ ਤੀਹ ਕੁ ਹਜ਼ਾਰ ਰੁਪਇਆ, ਤੇ ਇਹ ਤੀਹ ਵੀ ਨਹੀਂ ਮੁੜਨਾ। ਇਹ ਪਰਾਲੀ ਆ, ਪਰਾਲੀ ਵੀ ਗਲੋਂ ਲਾਉਣੀ ਪੈਣੀ ਆ, ਉਹ ਵੀ ਉਹ 'ਤੇ ਲੇਬਰ ਚੜ੍ਹਨੀ ਆ।
ਤੇ ਉੱਦਾਂ ਫਸਲ ਕਿੰਨੇ ਕੁ ਦੀ ਹੋਈ ਕਿੱਲੇ ਦੀ?
ਫਸਲ ਇਹ ਲੱਖ ਦੇ ਕਰੀਬ ਹੋ ਹੀ ਜਾਂਦੀ ਹੈ ਜੀ ਗਿਆਰਾਂ ਇੱਕੀ ਦੀ। ਇਹੋ ਮੇਨ ਫਸਲ ਆ ਸਾਡੀ ਬਾਸਮਤੀ ਦੀ, ਇਲਾਕਾ ਮਸ਼ਹੂਰ ਆ ਬਾਸਮਤੀ ਲਈ, ਤੇ ਇਹ ਬਿਲਕੁਲ ਹੀ ਐਤਕੀ ਦੇ ਮੂੰਹ ਦੇ ਮੂੰਹ ਸੁੱਟਤਾ ਜੀ ਇਹਨੇ।
ਇੱਥੇ ਮੇਰਾ ਨਾਮ ਜਤਿੰਦਰ ਸਿੰਘ ਹੈ, ਪਿੰਡ ਖੋਖਰਾਂ ਦਾ ਮੈਂ ਰਹਿਣ ਵਾਲਾ ਹਾਂ। ਸਾਡੇ ਇੱਥੇ ਗਿਆਰਾਂ ਇੱਕੀ ਨੂੰ ਮੇਨ ਮੰਨਿਆ ਜਾਂਦਾ ਹੈ ਵੀ ਕਿੱਤਾ ਸਾਡਾ ਵੀ ਗਿਆਰਾਂ ਇੱਕੀ ਨੂੰ ਬੀਜਦੇ ਹਨ ਅਤੇ ਇੱਥੇ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਸਾਰੀ ਗਿਆਰਾਂ ਇੱਕੀ ਤਿਆਰ ਹੋ ਗਏ ਕਿ ਤਿਆਰ ਹੋ ਕੇ ਮਰੀ ਇੱਕ ਹਿਸਾਬ ਦੀ। ਰੇਹਾਂ ਸਪਰੇਆਂ ਦਾ ਜੋ ਵੀ ਖਰਚਾ ਖੁਰਚਾ ਕਰਕੇ ਤਕਰੀਬਨ ਇੱਥੇ ਚਾਰ ਤੋਂ ਪੰਜ ਫੁੱਟ ਪਾਣੀ ਚੜ੍ਹ ਗਿਆ ਸੀ ਅਤੇ ਉਹ ਸਾਰੀ ਡਿੱਗ ਗਈ ਹੈ, ਢਹਿ ਗਈ ਅਤੇ ਮਿੱਟੀ ਪੈ ਗਈ ਹੈ। ਹੁਣ ਕੋਈ ਉਮੀਦ ਨਹੀਂ ਵੀ ਉਹ ਤੋਂ ਖਰਚਾ ਵੀ ਨਿਕਲੇਗਾ। ਵੱਢੀ ਜਾਏ ਪੈਲੀ 'ਚੋਂ ਅਤੇ ਨਿਕਲ ਜਾਏ, ਕਣਕ ਬੀਜੀ ਜਾਏ ਤਾਂ ਬਹੁਤ ਵਧੀਆ ਗੱਲ ਆ ਵੀ ਪੈਲੀਆਂ ਵੀ ਖਰਾਬ ਹੋ ਚੁੱਕੀਆਂ ਨੇ। ਗਿਆਰਾਂ ਇੱਕੀ ਠੇਕੇ ਵਾਲੀਆਂ ਸਾਰੀਆਂ ਪੈਲੀਆਂ ਇਹ ਤਕਰੀਬਨ ਸਾਰੀਆਂ ਤੁਸੀਂ ਪਿੱਛੇ ਦੇਖ ਸਕਦੇ, ਪੰਚਾਇਤੀ ਏਰੀਆ ਸੀ ਸਾਰਾ ਅਤੇ ਲਾਗੇ ਪਿੰਡਾਂ ਦਾ ਵੀ ਘੱਟੋ ਘੱਟ ਨਹੀਂ ਤੇ ਹਜ਼ਾਰ ਪੰਦਰਾਂ ਸੌ ਵੱਧ ਹੀ ਏਕੜ ਕੋਈ ਗਿਆਰਾਂ ਇੱਕੀ ਮਾਰੇ ਗਏ ਆ ਬਹੁਤ ਜ਼ਿਆਦਾ। ਅਤੇ ਹੁਣ ਇਹੋ ਬੇਨਤੀ ਸਰਕਾਰ ਨੂੰ ਵੀ ਸਾਨੂੰ ਮੁਆਵਜ਼ਾ ਦਿੱਤਾ ਜਾਏ। ਗਿਆਰਾਂ ਇੱਕੀ ਤੋਂ ਬਿਨਾਂ ਸਾਡੇ ਤੇ ਵੀ ਇੱਥੇ ਦਾਣੇ ਖਾਣ ਜੋਗੇ ਨਹੀਂ ਨਿਕਲਣੇ ਵੱਧ ਤੋਂ ਵੱਧ।
ਜਗਤਾਰ ਸਿੰਘ, ਪਿੰਡ ਖੋਖਰ ਰਾਜਪੂਤਾਂ ਦਾ ਰਹਿਣ ਵਾਲਾ ਜੀ। ਅਸੀਂ ਬਾਸਮਤੀ ਖੇਤੀ ਖੈਰ ਕਰਦੇ ਹਾਂ ਤੇ ਪਾਣੀ ਆਉਣ ਦੇ ਨਾਲ ਪ- ਮ- ਫਸਲ ਤਿਆਰ ਹੋਈ ਦੀ ਸੀ, ਚਾਰ ਪੰਜ ਸੌ ਕਿੱਲਾ ਜਿਹੜੀ ਗਿਆਰਾਂ ਇੱਕੀ ਆ, ਉਹ ਖਤਮ ਹੋ ਗਈ ਸਾਡੀ। ਸਾਨੂੰ ਖਾਣ ਜੋਗੇ ਦਾਣਿਆਂ ਦੀ ਆਸ ਵੀ ਨਹੀਂ ਰਹੀ। ਪਾਣੀ ਇੱਥੇ ਚਾਰ ਚਾਰ ਪੰਜ ਪੰਜ ਫੁੱਟ ਪਾਣੀ ਇੱਥੇ ਖਲੋਤਾ ਦਾ ਸੀ ਜੀ। ਬਿਲਕੁਲ ਫ- ਫਸਲ ਤਬਾਹ ਹੋ ਗਈ ਆ। ਲਾਗੇ ਲਾਗੇ ਪਿੰਡਾਂ ਦੀ ਵੀ ਹੋ ਗਈ ਆ, ਸਾਡੀ ਤੇ ਬਹੁਤ ਜ਼ਿਆਦਾ ਹੋ ਗਈ। ਆਪਣਾ ਚਾਰ ਪੰਜ ਸੌ ਕਿੱਲਾ ਪਿੰਡ ਦਾ ਸੀ, ਉਹ ਸਾਰਾ ਨੁਕਸਾਨ ਹੋ ਗਿਆ ਸਰ।
ਬਾਸਮਤੀ ਤੇ ਕਿ-
ਤੁਹਾਨੂੰ ਹਾਂ, ਬਾਸਮਤੀ ਜੀ, ਜਿਹੜੇ ਕੋਲ ਲੱਖ ਸਵਾ ਲੱਖ ਦੀ ਨਿਕਲਦੀ ਸੀ ਕਿੱਲੇ ਦੀ ਜੀ ਸਾਡੀ।
ਕਿੰਨਾ ਖਰਚਾ ਪੈ ਗਿਆ ਸੀ?
ਖਰਚਾ ਤੀਹ ਹਜ਼ਾਰ ਰੁਪਈਆ ਸਾਡਾ ਆ ਜਾਂਦਾ ਲਾਉਣ ਦਾ ਜੀ, ਤੇ ਬਾਕੀ ਖਾਦਾਂ ਖੁਦਾਂ ਵੱਖਰੇ ਪਾਈਦਾ, ਦਵਾਈਆਂ ਉੱਤੇ ਸਪਰੇਆਂ ਕਰੀਦਾ, ਤੇ ਉਹ ਸਾਰੀ ਫਸਲ ਤਬਾਹ ਹੋ ਗਈ ਜੀ ਇਹ ਤਾਂ। ਤੇ ਇਸ ਕਰਕੇ ਸਾਨੂੰ ਮੁਆਵਜ਼ਾ ਦਿੱਤਾ ਜਾਏ ਕੋਈ, ਸਾਡਾ ਅੱਗੇ ਕਣਕ ਨੂੰ ਬੀਜਣ ਦਾ ਕੋਈ ਸਰਕਲ ਚੱਲ ਸਕੇ। ਬਹੁਤ ਬਹੁਤ ਮਿਹਰਬਾਨੀ ਹੋਏਗੀ ਸਰਕਾਰ ਦੀ।
Gurdaspur ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।